ਦਾ ਨਹੀਂ, ਇਕੱਲਾ ਹੀ ਦੇ ਦੇ ਉਹ ਪੱਠ ਦੇ ਫਿਰ ਕਦਰ ਘੱਟ ਜੂ।
ਲਾਓ ਜੀ ਮੁੱਲ ਲਾਓ। ਕਿੱਧਰ ਗਿਆ ਲਾਣੇਦਾਰ? ਮੁੱਲ ਲਾਓ ਜੀ।
ਕਿੰਨੇ ਮੰਗਦਾ ਬਾਈ?
ਪੰਦਰਾਂ ਮੰਗਿਆ ਨੇ, ਕਹਿੰਦਾ ਲੈਣ ਦੇਣ ਹੈ। ਫਿਰ ਤੁਸੀਂ ਦੱਸੋ ਆਪਣੀ ਮਰਜ਼ੀ ਤੋਂ,
ਤੂੰ ਦੱਸ ਹੁਣ,
ਮੇਰੇ ਕਹੇ ਤੋਂ ਖੜ ਜਾਓਗੇ?
ਵੇਖ ਲੈ ਹਿਸਾਬ ਕਿਤਾਬ ਜਿੰਨੇ ਕੁ ਦਾ ਹੈਗਾ। ਪੰਦਰਾਂ ਦਾ ਤਾਂ ਹੁਣ ਵੇਖ ਨਾ ਬੱਕਰਾ ਵਜਨ।
ਬਾਰਾਂ ਹਜ਼ਾਰ ਦਾ ਮੇਮਨਾ ਦੇ, ਉੱਨੀ ਨਹੀਂ ਇੱਕੀ ਨਹੀਂ ਕਿਹਾ ਤੈਨੂੰ
ਨਹੀਂ ਸਹੀ।
ਨਾ। ਮੈਂ ਨਕਾਤੀਆਂ ਮਾਰਾਂ ਤੇਰੇ ਨਾਲ ਸਿਆਣੇ ਬੰਦੇ ਨਾਲ।
ਨਹੀਂ ਨਹੀਂ, ਪਤਾ ਪਤਾ ਮੈਨੂੰ
ਮੈਂ ਤਾਂ ਆਪਦੀ ਰੋਟੀ ਤੇਥੋਂ ਲੈਣੀ ਹੈ, ਬੋਣੀ ਕਰਾਉਣੀ ਹੈ, ਬੋਣੀ ਮੇਰੀ ਵੀ ਨਹੀਂ ਹੋਈ।
ਬਾਈ, ਉਹ ਤਾਂ ਲੈਣੀ ਲੈਣੀ, ਉਹ ਤਾਂ ਲੈਣੀ ਲੈਣੀ, ਬੋਣੀ ਕਰਾਏਗਾ ਤਾਂ ਬੱਚਾ ਵੇਖ ਲਾ।
ਹਾਂ, ਪੰਜਾ ਲੈਣੀ ਲੈਣੇ ਤੇਥੋਂ ਪੰਜਾ,
ਮੈਂ ਤੇਰੀ ਰਾਜੂ ਤੇਰੀ ਕਦਰ ਕੀਤੀ ਹੈ, ਮੈਂ ਤਾਂ ਇਕੱਲਾ ਦਿੰਦਾ ਨਹੀਂ ਕਿ ਇਕੱਲੇ ਤੜਕੇ ਮੈਨੂੰ ਤੜਕੇ ਆਉਣ ਸਾਰ ਮੈਨੂੰ ਚੌਦਾਂ ਲੱਗਿਆ।
ਤੇਥੋਂ ਪੰਜਾ ਲੈਣੀ ਲੈਣਾ।
ਸੁਣ ਲਾ ਗੱਲ ਤੂੰ, ਮੈਂ ਇਰਾਦਾ ਹੀ ਨਹੀਂ ਸੀ ਇਕੱਲਾ ਦੇਣ ਦਾ।
ਫਿਰ ਤਾਂ ਤੂੰ ਵਧੀਆ ਰਿਹਾ ਤੀ, ਵਧੀਆ ਰਿਹਾ ਤੀ ਵੇਚ ਦਉਂਦਾ।
ਮੈਂ ਬੱਕਰੀ ਬੱਕਰੀ ਦੇ ਨਾਲ ਇਰਾਦਾ ਮੇਰਾ ਵੇਚਣ ਦਾ।
ਫਿਰ ਬੱਕਰੀ ਨਾਲ ਵੇਚ ਲਈ ਬਈ, ਅਸੀਂ ਬੱਕਰੀ ਲੈਣੀ ਨਹੀਂ, ਸਾਡੇ ਕੰਮ ਦੀ ਨਹੀਂ, ਅਸੀਂ
ਜੋੜੇ ਸਣੇ ਤੀਹ ਹਜ਼ਾਰ ਰੁਪਈਆ ਮੈਂ ਕਿਹਾ ਦਿਆਂਗੇ ਵੀ ਜੋੜੀ ਦਾ। ਕਿਉਂ ਬਈ, ਇਹੀ ਗੱਲ ਗਿਆਨੀ ਹੋਈ।
ਕਿੰਨੇ ਲਾਏ ਆ ਤੁਸੀਂ?
ਬੱਕਰੀ ਕੀ ਕਰਨੀ ਹੈ?
ਕਿੰਨੇ ਲਾਏ ਆ ਤੁਸੀਂ?
ਬਾਰਾਂ ਲਾਤਾ।
ਬਾਰਾਂ ਵੀ ਬਾਹਲੇ ਲਾਏ ਆ।
ਫਿਰ ਤੁਸੀਂ ਆਪਦੀ ਮਰਜ਼ੀ ਤੋਂ ਲਾਉਂਦੇ ਬਈ, ਮੈਂ ਤੁਹਾਨੂੰ ਪੁੱਛਿਆ ਨਹੀਂ ਪਹਿਲਾਂ।
ਕੋਈ ਗੱਲ ਨਹੀਂ,
ਕਿਉਂ ਵੀ ਪੁੱਛਿਆ ਨਹੀਂ ਮੈਂ? ਤੂੰ ਫਿਰ ਕੋਈ, ਮੈਂ ਤਾਂ ਇਹਨੂੰ ਜਾਣਦਾ ਵੀ ਨਹੀਂ ਵਿਚਾਰੇ ਨੂੰ, ਮੰਡੀਆਂ ਮੰਡੀਆਂ ਦੇਖਦੇ ਆ ਵੈਸੇ ਵੇਚਦੇ ਇਹ ਕਿਤੇ ਦਾ ਮੈਂ ਕਿਤੇ ਦਾ।
ਬੱਚਾ ਬਹੁਤ ਚੰਗਾ ਜੀ।
ਆਪਾਂ ਨੂੰ
ਕੱਲਾ ਤਾਂ ਮੈਂ ਕਿਸੇ ਨੂੰ ਆਖਿਆ ਨਹੀਂ ਵੇਚਣ ਨੂੰ ਤੇ ਬੱਕਰੀ ਨਾਲ ਦੇਣਾ ਹੈਗਾ, ਦੁੱਧ ਚੁੰਗਦਾ ਜੇ।
ਗੱਲ ਸੁਣ ਲੈ, ਤੜਕੀ ਉਹਨਾਂ ਦੀ ਬੋਣੀ ਨਾ ਖਰਾਬ ਕਰ। ਜੇ ਤਾਂ ਬਾਰਾਂ ਹਜ਼ਾਰ ਬਾਰਾਂ ਹਜ਼ਾਰ ਰੁਪਏ ਮੈਥੋਂ ਲੈ ਲੈ ਬਸ ਫੜ ਉਹਦਾ।
ਨਹੀਂ, ਮੈਂ ਤਾਂ ਨਹੀਂ ਖਰਾਬ ਕਰਦਾ ਬਈ।
ਬਸ ਇਦੋਂ ਜ਼ਿਆਦਾ ਲਾਇਓ।
ਕੋਈ ਗੱਲ ਨਹੀਂ ਜੀ, ਕੋਈ ਗੱਲ ਹਾਂ, ਸਹੀ ਗੱਲ ਆ।
ਨਾ ਮੈਂ ਲਾਉਂਦਾ ਹੀ ਨਹੀਂ, ਮੈਂ ਲਾਉਂਦਾ ਹੀ ਨਹੀਂ ਬਾਈ, ਮੈਂ ਪੱਕਾ ਇੱਟ ਵਰਗਾ ਮੁੱਲ ਲਾਇਆ। ਸਾਈ ਦੇ ਦੇ ਮੈਨੂੰ, ਦੇ ਦੇ ਜੇ ਮੰਨਦਾ ਲਾਂਦਾ।
ਛੱਡ
ਉਹ ਛੱਡ ਨੂੰ ਕੀ ਇਹ ਲੰਕਾ ਲੁੱਟਦਾ, ਲੁੱਟ ਕੇ ਲੈ ਜਾਂਦੇ ਆ ਤੈਨੂੰ।
ਇਹਨੂੰ ਬੰਨੇ ਆ, ਬੱਚਾ ਵੇਖ ਤੂੰ।
ਬੱਚੇ ਨੂੰ ਕੀ ਮੇਮ ਆ ਇਹ?
ਵੇਖ ਲਿਆ ਕੱਲ ਦੇ ਬੱਚੇ
ਲੈ ਵੇਖ ਲਿਆ ਬੱਚਾ। ਉਰਾਂ ਖਰਾ ਉਹ ਗਵਾਰੂ, ਮੰਨ ਜਾ,
ਹਾਂ, ਮੰਨ ਜੂਗਾ ਜਦੋਂ ਟਿਕਾਣੇ ਤੇ ਆ ਗਿਆ।
ਠਿਕਾਣਾ ਹਜੇ ਤੈਨੂੰ ਲੱਭਿਆ ਹੀ ਨਹੀਂ।
ਲੱਭਿਆ ਨਹੀਂ
ਜੇ ਪੈਸੇ ਦੇ
ਜਮਾ ਸਿਰੇ ਵਾਲਾ ਮੁੱਲ ਤੁਸੀਂ ਬਾਰਾਂ ਹਜ਼ਾਰ ਕਹਿ।
ਬੱਚਾ ਵੇਖ।
ਬਸ। ਮੈਂ ਇੱਕ ਚ ਨਿਮੇੜਤਾ ਬਿੰਦੇ ਬਿੰਦੇ, ਪਕਾਈਆਂ ਨਹੀਂ ਕਰਦਾ ਮੈਂ। ਪਾਣੀ ਨੂੰ ਦੱਸ ਕੀਤਾ ਮੁਰਗੇ ਖਾਦੇ ਨੇ। ਪੈਸੇ ਹੀ ਦੇ ਦੋ ਬਸ, ਇਹਨੂੰ ਨਿਬੇੜੋ।
ਦਸ ਕਿਲੋ ਦਾ ਬੱਕਰਾ ਇਹ ਕਿਹੜਾ?
ਪੈਸੇ ਹੀ ਨਿਬੇੜ ਦੋ, ਪੈਸੇ ਦੇ ਦੋ। ਲੈ ਫੜਾ, ਮੈਂ ਦੇ ਦੇਣਾ ਗਿਣ ਕੇ। ਫੜਾ ਮੈਨੂੰ, ਫੜਾ ਸਾਰੀ ਫੜਾ, ਮੈਂ ਵੱਧ ਥੋੜੀ ਦੇਊਂਗਾ।
ਮੈਨੂੰ ਪੈਸੇ ਕਿੱਧਰ ਜਾਂਦੇ ਆ? ਤੂੰ ਸੌਦਾ ਕਰ ਪਹਿਲਾਂ, ਫੇਰ ਲਾਉਂਗਾ ਸੌਦਾ ਕਰ।
ਓਏ ਪੈਸੇ ਜਾਂਦੇ ਕਿਉਂ ਨਹੀਂ? ਤੇਰਾ ਦਿਮਾਗ ਕੱਲਿਆ। ਪਹਿਲਾਂ ਮੁੱਲਾਪੁਰ ਦੀ ਮੰਡੀ ਲੁੱਟਿਆ ਗਿਆ ਮੈਂ, ਪਹਿਲਾਂ ਮੁੱਲਾਪੁਰ ਦੀ ਮੰਡੀ ਲੁੱਟ ਕੇ ਲੈ ਗਏ ਬਾਰਾਂ ਹਜ਼ਾਰ ਨੂੰ ਮੈਨੂੰ।
ਨਹੀਂ, ਮੇਰਾ ਨਹੀਂ ਹਿੱਲਿਆ, ਤੇਰਾ ਹਿੱਲਿਆਗਾ।
ਉਹ ਪਤਾ ਹੈ ਸਾਰਿਆਂ ਨੂੰ ਪਤਾ ਹੈ।
ਕਿਆ ਗਿਆ, ਮੈਂ ਵੀ ਉੱਥੇ ਸੀ, ਪਤਾ ਮੈਨੂੰ।
ਹਾਂ ਪਤਾ ਤੈਨੂੰ, ਉਹ ਮੈਨੂੰ ਨਜਾਇਜ਼ ਪੈ ਗਏ ਬਾਰਾਂ ਹਜ਼ਾਰ।
ਨਜਾਇਜ਼ ਪਏ ਹੋ ਜਮਾਂ ਜਮਾਂ ਨਜਾਇਜ਼ ਪਏ
ਕਹਿੰਦੇ ਦਿੰਨੇ ਆ ਬਾਈ ਰੱਜੂ, ਲੱਦ ਕੇ ਮੇਮਨਾ ਪਾਰ ਗਏ।
ਵਾਰ ਕੇ। ਉਹ ਤੇਰੀ ਗਲਤੀ ਹੈ।
ਉਹ ਵਪਾਰੀ ਕਹਿੰਦਾ ਮੈਂ ਤਾਂ, ਵਪਾਰੀ ਕਹਿੰਦਾ ਤੈਨੂੰ ਦਿੱਤਾ ਮੈਂ ਤਾਂ ਮੇਮਨਾ, ਰੁਪਈਏ ਦੇ ਉਰਾਂ। ਫਿਰ ਤਾਂ ਮੇਰੇ ਗਲ ਪੈਣੀ ਹੈ। ਮੈਂ ਰੁਪਈਏ ਭਰਤੇ ਮੈਂ ਚਰਨੇ ਤੋਂ ਲੈ ਕੇ।
ਹਾਂ, ਤੇ ਉਦੋਂ ਬਈ ਉਹ ਹੱਕ ਉਹਦਾ ਉਦੋਂ ਫੜਨ ਦਾ ਸੀ ਪੈਸੇ ਵੀ ਲਿਆ, ਮੇਰਾ ਬੱਕਰਾ ਲਈ ਜਾਂਦਾ, ਪੈਸੇ ਫੜਾ ਮੈਨੂੰ, ਹੱਕ ਸੀ ਉਹਦਾ।
ਹਾਂ ਲੈ ਬਾਈ,
ਓਏ ਸੌਦਾ ਕਰ ਪਰ ਫੇਰ ਲੈ ਲਾਂਗੇ, ਪੈਸੇ ਕਿੱਧਰ ਜਾਂਦੇ ਆ?
ਸੌਦਾ ਹੋ ਗਿਆ, ਸੌਦਾ
ਬਾਈ ਨਹੀਂ ਦੇਣਾ ਰਾਜੂ,
ਤੂੰ ਸੌਦਾ ਦੱਸ ਵਾਲਾ।
ਹੋ ਗਿਆ। ਬਾਰਾਂ ਹਜ਼ਾਰ ਰੁਪਿਆ ਤੈਨੂੰ ਬਸ ਪੂਰਾ ਪੂਰਾ ਬਾਰਾਂ ਹਜ਼ਾਰ ਤੈਨੂੰ ਮੁੱਲ ਪੱਕਾ ਲਾਇਆ, ਪਛਤਾਵੇਂਗਾ ਵੇਲੇ ਨੂੰ।
ਉਹ ਬਾਰਾਂ ਦਾ ਨਹੀਂ ਦੇਣਾ ਮੈਂ ਜੀ, ਨਾ ਕਰ, ਨਹੀਂ ਦੇਣਾ, ਨਹੀਂ ਦੇਣਾ, ਕੋਈ ਗੱਲ ਨਹੀਂ, ਬਸਾਵਾਂਗੇ।
ਦੇ ਦੇ।
ਚੌਦਾਂ ਵਾਲੇ ਵੀ ਫਿਰਦੇ ਆ।
ਐਨਾ ਤੂੰ ਲੋਹੇ ਦਾ ਥਣ ਨਾ ਬਣਿਆ ਕਰ,
ਉਹ ਨਹੀਂ ਬਾਈ, ਉਹ ਲੋਹੇ ਦਾ ਥਾਣ ਨਹੀਂ,
ਨਾਲ ਹੋਰ ਮਿਲ ਜਾਣਗੇ।
ਲੋਹੇ ਦਾ ਥਣ ਨਾ ਬਣਾ
ਨਹੀਂ ਭਰਾ, ਬੱਚਾ ਬਹੁਤ ਚੰਗਾ, ਬੱਚਾ ਬਹੁਤ ਚੰਗਾ।
ਹੈ।
ਕੱਲਾ ਤਾਂ ਮੈਂ ਤੈਨੂੰ ਬੱਕਾ ਬੈਠਾ ਵਾ।
ਆ ਲਓ ਮਹਾਰਾਜ ਤੁਹਾਡੇ ਸਾਈ ਵੀ ਵਿੱਚ ਹੈ। ਨਾ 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 ਦੇ ਆਪਾਂ ਉਹ ਵਿਚਾਰਾ ਨੇ ਆਪਣੇ ਤੇ। ਮੈਂ ਜੈਲਦਾਰ ਦੀ ਗੱਲ ਸੁਣਿਆ ਮੜੀ ਜੀ, ਆ ਜਾ ਲਾਉਂਦਾ ਚੱਲ।